ਹੈਲੋ ਦੋਸਤੋ, ਗੁੱਡ ਈਵਨਿੰਗ ਜੀ। ਦੋਸਤੋ, ਤੁਹਾਨੂੰ ਪਤਾ ਹੀ ਆ ਕਿ ਪੋਹ ਦਾ ਮਹੀਨਾ ਚੱਲਦਾ ਪਿਆ। ਪੋਹ ਦੇ ਮਹੀਨੇ ਵਿੱਚ ਆਪਣੇ ਛੋਟੇ ਸਾਹਿਬਜ਼ਾਦੇ ਤੇ ਵੱਡੇ ਸਾਹਿਬਜ਼ਾਦਿਆਂ ਨੂੰ ਮਤਲਬ ਜੋ ਹੈਗੇ ਆ ਸ਼ਹੀਦੀਆਂ ਉਹਨਾਂ ਨੇ ਪਾਈਆਂ ਸੀਗੀਆਂ। ਛੋਟੇ ਸਾਹਿਬਜ਼ਾਦਿਆਂ ਨੂੰ ਤੁਹਾਨੂੰ ਪਤਾ ਹੀ ਆ ਕਿ ਉਹਨਾਂ ਨੂੰ ਨੀਹਾਂ ਦੇ ਵਿੱਚ ਚਿਣਿਆ ਗਿਆ ਸੀਗਾ ਔਰੰਗਜ਼ੇਬ ਦੇ ਵੇਲੇ, ਤੇ ਜਿਹਦੇ ਵਿੱਚ ਉਹਨਾਂ ਨੇ ਛੋਟੀ ਉਮਰ ਹੀ ਆਪਣੀਆਂ ਸ਼ਹੀਦੀਆਂ ਪਾਈਆਂ। ਤੇ ਦੋਸਤੋ, ਇਹ ਸੋਗ ਦਾ ਮਹੀਨਾ ਆ। ਇਹਦੇ ਵਿੱਚ ਬਹੁਤ ਸਾਰੇ ਆਪਣੇ ਸ਼ਹਿਰ ਦੇ ਵਿੱਚ, ਪੂਰੇ ਸ਼ਹਿਰ ਦੇ ਵਿੱਚ ਨਹੀਂ, ਸਾਰੇ ਪੰਜਾਬ ਦੇ ਵਿੱਚ ਕੀ ਸਾਰੇ ਇੰਡੀਆ ਦੇ ਵਿੱਚ ਹੀ ਆਪਣੇ ਅਲੱਗ-ਅਲੱਗ ਜਗ੍ਹਾ ਦੇ ਉੱਤੇ ਉਹਨਾਂ ਦੇ ਸ਼ਹਾਦਤ ਨੂੰ ਯਾਦ ਕਰਦਿਆਂ ਹੋਇਆਂ ਬਹੁਤ ਸਾਰੇ ਲੰਗਰ ਚੱਲ ਰਹੇ ਨੇ। ਸੰਗਤਾਂ ਜਿਹੜੀਆਂ ਨੇ ਉਹ ਫਤਿਹਗੜ੍ਹ ਸਾਹਿਬ ਪਹੁੰਚ ਰਹੀਆਂ ਨੇ ਤੇ ਫਤਿਹਗੜ੍ਹ ਸਾਹਿਬ ਪਹੁੰਚਦਿਆਂ ਨੂੰ ਪਹੁੰਚਣ ਦੇ ਉੱਤੇ ਰਸਤੇ ਦੇ ਵਿੱਚ ਜਗ੍ਹਾ ਜਗ੍ਹਾ ਦੇ ਉੱਤੇ ਬਹੁਤ ਸਾਰੇ ਪਕੌੜਿਆਂ ਦੇ ਤੇ ਆਪਣੇ ਲੰਗਰ ਲੱਗੇ ਨੇ, ਚਾਹ ਦੇ ਲੰਗਰ ਲੱਗ ਚੱਲੇ ਚੱਲਦੇ ਪਏ ਨੇ। ਇਸ ਤਰ੍ਹਾਂ ਦੀਆਂ ਜੋ ਬਹੁਤ ਸਾਰੀਆਂ ਸਹੂਲਤਾਂ ਮਤਲਬ ਜਿਹੜੀਆਂ ਉਹ ਜੋ ਸੰਗਤਾਂ ਜਾ ਰਹੀਆਂ ਉਹਨਾਂ ਲਈ ਕੀਤੀਆਂ ਹੋਈਆਂ ਨੇ, ਤੇ ਜਿਨ੍ਹਾਂ ਦੇ ਵਿੱਚ ਸਾਡੇ ਗੁਰੂ ਰਵਿਦਾਸ ਨਗਰ ਮਲੇਰਕੋਟਲਾ ਦੇ ਅੰਦਰ ਵੀ ਪਹਿਲੀ ਵਾਰ ਆਪਣੇ ਜੋ ਸ- ਸਮਾਜ ਗੁਰੂ ਰਵਿਦਾਸ ਸਮਾਜ ਨੇ ਆਪਣੇ ਲੰਗਰ ਉਹਨਾਂ ਦੀ ਸ਼ਹਾਦਤ ਨੂੰ ਦੇਖਦਿਆਂ ਹੋਇਆਂ ਚਾਹ ਦਾ ਲੰਗਰ ਤੇ ਪਕੌੜੇ ਦਾ ਲੰਗਰ ਲਾਇਆ ਜੀ। ਉਹ ਆਪਾਂ ਤੁਹਾਨੂੰ ਦਿਖਾਉਂਦੇ ਆ, ਕਰਦੇ ਆ ਐਕਸਪਲੋਰ। ਚੱਲਦੇ ਹਾਂ ਜੀ ਆਪਾਂ ਉਹਨਾਂ ਨੂੰ ਤੁਹਾਨੂੰ ਦਿਖਾਉਂਦੇ ਹਾਂ।
ਬਹੁਤ ਹੀ ਸਤਿਕਾਰ ਜੀ ਦੁਆ ਬਣਾਉਣ ਆਏ ਨੇ ਲੰਗਰ ਦਾ, ਜੋ ਲੰਗਰ ਸੇਵਾ ਕਰ ਰਹੇ ਨੇ ਸੇਵਾਦਾਰ ਸੰਤ ਮਨਜੀਤ ਜੀ, ਸਾਰੇ ਸੇਵਾਦਾਰਾਂ ਦਾ। ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਇਹਨਾਂ ਦਾ ਚੈਨਲ ਸਬਸਕ੍ਰਾਈਬ ਕਰੋ, ਫੋਲੋ ਕਰੋ ਤੇ ਸ਼ੇਅਰ ਕਰੋ ਜੀ, ਤਾਂ ਜੋ ਆਪਾਂ ਹੋਰ ਵੀ ਆਪਣੇ ਗੁਰੂ ਗੁਰੂ ਰਵਿਦਾਸ ਨਗਰ ਦੀਆਂ ਜਿੰਨੀਆਂ ਵੀ ਖਬਰਾਂ ਨੇ ਇਹ ਆਪਣੇ ਚੈਨਲ ਤੇ ਚਲਾਇਆ ਕਰਨਗੇ। ਜਿੱਥੇ ਵੀ ਬਾਹਰ ਅੰਦਰ ਬੈਠੇ ਆਪਣੇ ਭੈਣਾਂ ਭਾਈਆਂ ਨੂੰ ਵੀ ਕਹੋ ਭਾਈ ਇਹਨਾਂ ਦਾ ਚੈਨਲ ਸਬਸਕ੍ਰਾਈਬ ਕਰਨ। ਲਿੰਕ ਆਪਾਂ
ਤੁਹਾਨੂੰ ਆਪਾਂ ਦਿਖਾਉਂਦੇ ਆ ਜੀ ਜੋ ਆਪਣੇ ਇੱਥੇ ਸੰਗਤ ਹੈਗੀ ਆ ਜਿਨ੍ਹਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ, ਉਹ ਆਪਾਂ ਤੁਹਾਨੂੰ ਉਹਨਾਂ ਨਾਲ ਗੱਲਬਾਤ ਵੀ ਕਰਾਉਂਦੇ ਆ। ਜੋ ਸੰਗਤ ਆ, ਜੋ ਉਹਨਾਂ ਦੇ ਵਲੰਟੀਅਰ ਮੇਨ ਹੈਗੇ, ਆਪਾਂ ਉਹਨਾਂ ਨਾਲ ਤੁਹਾਡੇ ਨਾਲ ਗੱਲ ਕਰਾਉਂਦੇ ਆ। ਚੱਲਦੇ ਜੀ ਆਪਾਂ। ਨੌਜਵਾਨ ਇਹ ਨੇ ਜੀ ਆਪਣੇ ਓਮ ਪ੍ਰਕਾਸ਼ ਜੀ, ਤੇ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਜੋ ਅੱਜ ਲੰਗਰ ਦਾ ਲੰਗਰ ਇੱਥੇ ਚਾਹ ਤੇ ਪਕੌੜੇ ਦਾ ਲਾਇਆ ਹੋਇਆ, ਇਹਦੇ ਬਾਰੇ ਆਪਾਂ ਅੱਜ ਇਹਨਾਂ ਨੂੰ ਪੁੱਛਦੇ ਹਾਂ ਵੀ ਇਹ ਜੋ ਲੰਗਰ ਹੈਗਾ ਤੇ ਕਿਹਨਾਂ ਵੱਲੋਂ ਲੱਗਿਆ ਗਿਆ। ਚੱਲਦੇ ਹਾਂ ਜੀ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ।
ਦੱਸੋ ਆਪਣੇ ਤੁਹਾਡੇ ਇਹ ਜਿਹੜਾ ਆਪਣੇ ਅੱਜ ਚਾਹ ਦਾ ਲੰਗਰ ਚਲਾਇਆ ਤੇ ਉਹਦੇ ਬਾਰੇ ਕੋਈ ਚਾਨਣਾ ਪਾਓ।
ਅੱਜ ਫਤਿਹਗੜ੍ਹ ਸਾਹਿਬ ਵਿਖੇ ਸ਼ਹੀਦੀ ਜੋੜ ਮੇਲੇ ਚੱਲਦੇ ਹਨ। ਨਿੱਕੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ, ਉਹਨਾਂ ਦੀ ਯਾਦ ਵਿੱਚ ਅੱਜ ਪਹਿਲੀ ਵਾਰ ਅਸੀਂ ਲੰਗਰ ਦਾ ਉਪਰਾਲਾ ਕੀਤਾ। ਨੌਜਵਾਨ ਬੱਚਿਆਂ ਨੇ, ਬਲਦੇਵ ਜੀ ਨੇ, ਰਿੰਕੇ ਜੀ ਨੇ ਤੇ ਹੋਰ ਸਾਰੇ ਹੀ ਸਮਾਜ ਦੇ ਜਿੰਨੇ ਵੀ ਉਰੇ ਦੇ ਬੱਚੇ ਨੇ, ਸ੍ਰੀ ਗੁਰੂ ਰਵਿਦਾਸ ਨਗਰ ਦੇ ਵਿੱਚ ਇਹ ਪਹਿਲਾ ਲੰਗਰ ਹੈ ਜਿਹੜਾ ਕਿ ਅਸੀਂ ਇਸ ਮਰਤਬਾ ਬੱਚਿਆਂ ਦੀ ਕੋਸ਼ਿਸ਼ ਦੇ ਨਾਲ ਆਰੰਭ ਕੀਤਾ ਹੈ। ਸੋ ਅਸੀਂ ਉਹਨਾਂ ਨੂੰ ਅੱਜ ਯਾਦ ਸਮਰਪਿਤ ਕਰਦੇ ਹਾਂ, ਯਾਦ ਕਰਦੇ ਹਾਂ, ਸਮਰਪਿਤ ਕਰਦੇ ਹਾਂ ਕਿ ਇਹ ਜਿਹੇ ਯੋਧੇ ਵੀਰ ਜਿਹੜੇ ਬਾਬਾ ਬਾਬਾ ਜੀ ਨਿੱਕੀਆਂ ਜਿੰਦਾਂ, ਇਹਨਾਂ ਨੇ ਬੜੇ ਮ- ਬੜੇ ਹੀ ਸੁਚੱਜੇ ਢੰਗ ਦੇ ਨਾਲ ਜ- ਅੱਜ ਅੱਜ ਦਾ ਦਿਨ ਨੀਹਾਂ 'ਚ ਚਿਣਾਏ ਗਏ ਸੀ ਬੱਚੇ। ਔਰੰਗਜ਼ੇਬ ਨੇ ਇਹਨਾਂ ਨੂੰ ਨੀਹਾਂ 'ਚ ਚਿਣਾਉਣ ਦਾ ਹੁਕਮ ਦਿੱਤਾ ਸੀ ਤੇ ਇਸ ਕਰਕੇ ਇਹਨਾਂ ਨੂੰ ਅੱਜ ਯਾਦ ਕੀਤਾ ਜਾਂਦਾ ਹੈ। ਇਹ ਇੱਕ ਸਾਡੇ ਵਾਸਤੇ ਇੱਕ ਸੋਗਮਈ ਇੱਕ ਹੈ ਆ, ਅੱਗੇ ਆਉਣ ਜਾਣ ਵਾਲਾ ਬੰਦਾ, ਹਰੇਕ ਬੰਦਾ ਹੀ ਚਾਹ ਪਾਣੀ ਨਾਲ ਪੀ ਸਕੇ। ਇਹਦੇ ਵਿੱਚ ਅਸੀਂ ਕੋਈ ਵੀ ਮਿੱਠੀ ਚੀਜ਼ ਨਹੀਂ ਵਰਤੀ, ਸਿਰਫ ਚਾਹ ਬਣਾਈ ਹੈ, ਮਿੱਠੀ ਆ। ਇਸ ਕਰਕੇ ਅਸੀਂ ਇਹ ਹਰ ਇੱਕ ਸਾਲ ਹੀ ਲਾਉਣ ਦਾ ਉਪਰਾਲਾ ਬੱਚਿਆਂ ਨੇ ਰਲ ਮਿਲ ਕੇ ਕੀਤਾ ਹੈ। ਸੋ ਅਸੀਂ ਚਾਹੁੰਦੇ ਹਾਂ ਕਿ ਸਮਾਜ ਇਹ ਤੋਂ ਜਾਗਰੂਕ ਹੋਵੇ, ਸਮਾਜ ਭੈੜੇ ਅਨਸਰਾਂ ਤੋਂ ਬਚੇ, ਨਸ਼ਿਆਂ ਤੋਂ ਗੁਰੇਜ਼ ਕਰਨ, ਸਿੱਧੇ ਪਾਸੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗਣ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਤੇ ਦੱਸੋ ਜੀ ਤੁਸੀਂ ਆਪਣਾ ਜੋ ਅੱਜ ਪ੍ਰੋਗਰਾਮ ਲਿਖਿਆ ਹੈਗਾ ਉਹਦੇ ਬਾਰੇ ਸਾਨੂੰ ਚਾਨਣਾ ਪਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਲੰਗਰ ਦੀ ਸੇਵਾ ਚੱਲ ਰਹੀ ਹੈ, ਸ੍ਰੀ ਗੁਰੂ ਰਵਿਦਾਸ ਨਗਰ ਦੇ ਸਾਰੇ ਹੀ ਭੈਣਾਂ ਭਾਈਆਂ ਦੇ ਸਹਿਯੋਗ ਨਾਲ ਇਹ ਚੱਲ ਰਹੀ ਹੈ ਔਰ ਨੌਜਵਾਨ ਵੀਰਾਂ ਨੇ ਉਪਰਾਲਾ ਕੀਤਾ ਕਿ ਛੋਟੇ ਸਾਹਿਬਜ਼ਾਦੇ ਦੀ ਸ਼ਹਾਦਤ ਤੇ ਗੁਰੂ ਰਵਿਦਾਸ ਨਗਰ ਵੱਲੋਂ ਲੰਗਰ ਦੀ ਸੇਵਾ ਕੀਤੀ ਜਾਵੇ। ਸਾਰੇ ਹੀ ਭੈਣ ਭਾਈਆਂ ਦੇ ਸਹਿਯੋਗ ਨਾਲ ਅੱਜ ਜੋ ਇਹ ਲੰਗਰ ਦੀ ਸੇਵਾ ਚੱਲ ਰਹੀ ਹੈ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਤੇ, ਅਹ, ਪ੍ਰਧਾਨ ਬਲਦੇਵ ਜੀ, ਸਾਡੇ ਬਾਬਾ ਓਮ ਪ੍ਰਕਾਸ਼ ਜੀ, ਸਾਡੇ ਚਾਚਾ ਗਿਆਨਦਾਨ ਜੀ, ਹੋਰ ਵੀ ਆ ਸਾਰੇ ਪ੍ਰਬੰਧਕ ਵੀਰ ਖੜੇ ਨੇ, ਇਹਨਾਂ ਦੇ ਸਹਿਯੋਗ ਨਾਲ ਤਿੰਨ ਦਿਨ ਲੰਗਰ ਚੱਲਣਾ ਹੈ। ਤਾਂ ਆਪਣੇ ਸ੍ਰੀ ਗੁਰੂ ਰਵਿਦਾਸ ਨਗਰ ਵੱਲੋਂ ਸਾਰਿਆਂ ਦੇ ਸਹਿਯੋਗ ਨਾਲ ਹੀ ਲੰਗਰ ਚੱਲਿਆ ਹੈ। ਤੋ ਅੱਗੇ ਨੂੰ ਵੀ ਇਹ ਲੰਗਰ ਚਲਾਏ ਜਾਣ ਤਾਂ ਸਾਰੇ ਦੀ ਬੇਨਤੀ ਕਰਦੇ ਹਾਂ ਵੀ ਸਾਰੇ ਸਹਿਯੋਗ ਕਰਨ ਸਾਰਾ ਗੁਰੂ ਰਵਿਦਾਸ ਨਗਰ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣੇ ਗੁਰਤੇਜ ਸਿੰਘ ਜੀ ਪ੍ਰਧਾਨ ਨੇ, ਆਪਾਂ ਉਹਨਾਂ ਨਾਲ ਵੀ ਤੁਹਾਨੂੰ ਗੱਲਬਾਤ ਕਰਦੇ ਹਾਂ ਜੀ ਵੀ ਆਪਾਂ ਇਹਨਾਂ ਨੇ ਜਿਹੜਾ ਇੱਥੇ ਦਾ ਲੰਗਰ ਚੱਲ ਰਿਹਾ ਉਹਦੇ ਵਿੱਚ ਕੀ ਕੀ ਕਿਹਨਾਂ ਕਿਹਨਾਂ ਦਾ ਯੋਗਦਾਨ ਆ, ਉਹ ਆਪਾਂ ਇਹਨਾਂ ਨਾਲ ਪੁੱਛਦੇ ਹਾਂ, ਇਹਨਾਂ ਨਾਲ ਗੱਲਬਾਤ ਕਰਦੇ ਹਾਂ।
ਹਾਂਜੀ ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਦੱਸੋ ਜੋ ਲੰਗਰ ਚੱਲ ਰਿਹਾ ਇੱਥੇ ਆਪਣੇ, ਉਹਦੇ ਬਾਰੇ ਚਾਨਣਾ ਪਾਓ।
ਇਹ ਲੰਗਰ ਜੋ ਸਾਡੇ ਗੁਰੂ ਰਵਿਦਾਸ ਨਗਰ ਵੱਲੋਂ ਨੌਜਵਾਨ ਸਭਾ ਔਰ ਮਹੱਲਾ ਨਿਵਾਸੀ ਸਾਰੇ ਨਗਰ ਵੱਲੋਂ ਲਗਾਇਆ ਗਿਆ ਹੈ ਜੀ। ਦੇਖੋ, ਇਹ ਛੋਟੇ ਸਾਹਿਬਜ਼ਾਦੇ ਔਰ ਵੱਡੇ ਸਾਹਿਬਜ਼ਾਦੇ ਦੀ ਯਾਦ ਵਿੱਚ ਸਮਰਪਿਤ ਹੈ ਔਰ ਧੰਨ ਧੰਨ ਮਾਤਾ ਗੁਜਰੀ ਜੀ ਨੂੰ ਸਮਰਪਿਤ ਹੈ ਜੀ। ਉਹਨਾਂ ਕਰਕੇ ਸਾਰੇ ਮਤਲਬ ਨਗਰ ਖੜੇ ਖੜਾ ਗਾ ਜੀ। ਬਹੁਤ ਵਧੀਆ ਉਪਰਾਲਾ ਕੀਤਾ ਗਿਆ ਗਾ। ਅਸੀਂ ਦੋ ਚਾਰ ਬੰਦੇ ਭਾਈਆਂ ਨੇ ਸਲਾਹ ਕਰੀ ਤੀ, ਮਹੱਲਾ ਨੇ ਸਾਡੇ ਨਾਲ ਵੱਧ ਤੋਂ ਵੱਧ ਇੰਨਾ ਸਹਿਯੋਗ ਦਿੱਤਾ ਜੀ, ਸਾਡੀ ਸੋਚ ਵੀ ਨਹੀਂ ਸਕਦੇ ਜੀ ਅਸੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਾਂ ਆਏ ਆ ਜੀ ਖਾਨਪੁਰ, ਖਾਨਪੁਰ ਆਏ ਆ ਜੀ। ਖਾਨਪੁਰ ਵੀ ਆਪਣੇ ਲੰਗਰ ਆਪਣੇ ਸ਼ਹੀਦੀ ਦਿਨ ਚੱਲਦੇ ਆ ਜੀ, ਉਹਨਾਂ ਦੀ ਯਾਦ ਦੇ ਵਿੱਚ ਤੇ ਉਹਨਾਂ ਦੇ ਸਮਰਪਿਤ ਲੰਗਰ ਆ ਜੀ। ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਹੋ? ਬਾਗੋ ਬਾਗ ਲੰਗਰ ਚੱਲ ਰਿਹਾ ਜੀ। ਇਹ ਪਿੰਡ ਖਾਨਪੁਰ ਜੀ।
ਗਰਮ ਪਕੌੜੇ ਨਾਲ ਗਰਮਾ ਗਰਮ ਪਰੌਂਠੇ।
ਦੋਸਤੋ, ਇਹ ਸੀਗਾ ਜੀ ਆਪਣੇ ਗੁਰੂ ਰਵਿਦਾਸ ਨਗਰ ਜੋ ਲੰਗਰ ਚੱਲ ਰਿਹਾ ਸੀਗਾ ਉਹਦੇ ਬਾਰੇ, ਤੇ ਕੁਝ ਆਪਾਂ ਤੁਹਾਨੂੰ ਥੋੜਾ ਜਿਹਾ ਦਿਖਾਇਆ ਖਾਨਪੁਰ ਮੰਡੀ ਮਲੇਰਕੋਟਲਾ, ਜੋ ਉੱਥੇ ਵੀ ਲੰਗਰ ਚੱਲਦਾ ਸੀ, ਉਹਦਾ ਵੀ ਆਪਾਂ ਤੁਹਾਨੂੰ ਐਕਸਪਲੋਰ ਕੀਤਾ। ਚੱਲਦੇ ਹਾਂ ਜੀ, ਆਪਾਂ ਅੱਜ ਦੀ ਵੀਡੀਓ ਨੂੰ ਇੱਥੇ ਸਮਾਪਤ ਕਰਦੇ ਹਾਂ। ਵੀਡੀਓ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ ਜ਼ਰੂਰ ਕਰ ਦਿਆ ਕਰੋ ਤਾਂ ਕਿ ਤੁਹਾਡੇ ਕੋਲ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਆ ਸਕੇ। ਚੱਲਦੇ ਹਾਂ ਜੀ, ਗੁੱਡ ਬਾਏ, ਸਤਿ ਸ਼੍ਰੀ ਅਕਾਲ।